ਦੋਬੀ ਇੱਧਰ ਨਹੀਂ ਜਾਣਾ, ਪਤਾ ਨਹੀਂ
ਤਾਈ ਗੋਭੀ ਬਾਹਲੀ ਨਹੀਂ ਚੀਰ ਲਈ ਤੂੰ? ਕੀ ਪਰ ਆਪਾਂ ਚਾਰ ਜਾਣੇ ਆ।
ਕਿਉਂ ਤੋੜੀ ਜਾਂਦਾ। ਉਹ ਵੇਖ ਲੈ ਯਾਰ, ਮੇਥੇ ਭੰਨੀ ਜਾਂਦਾ।
ਸਹਿਬ, ਤੇਰੇ ਚਪੇੜਾਂ ਪੈਣਗੀਆਂ।
ਸਵੇਰੇ ਖਾ ਲਾਂਗੇ।
ਚਾਹ ਡੋਲ ਗਿਆ ਤਾਈ ਜੀ ਦੀ, ਦੱਸ। ਉਹ ਮੰਜੀ ਤੇਰੀ ਥੱਲੇ ਵੜ ਗਈ ਉਧਰ। ਚਾਹ ਡੋਲ ਗਿਆ ਤਾਈ ਜੀ ਦੀ।
ਪੂਰਾ ਕਰ ਲਾ ਮੰਜੀ, ਮੇਥੇ ਨੱਪੇ ਜਾਣਗੇ।
ਤੇ ਮੇਥੇ ਤਾਂ ਉਹ ਵੀ ਨੱਪੀ ਜਾਂਦਾ।
ਹੁਣ ਲੱਡੂ ਨੂੰ ਝਾਕਦਾ ਨਹੀਂਗਾ।
ਹੁਣ ਗੁਰਜੀਤ ਉਹਨੇ ਬਰਫੀ ਦਾ ਖਾ ਲਿਆ।
ਪਹਿਲਾਂ ਸ਼ਹਿ ਲਾਈ ਬੈਠਾ ਸੀ, ਸ਼ਹਿ ਲਾਈ ਬੈਠਾ ਸੀ ਪਹਿਲਾਂ ਤਾਂ।
ਤਾਈ ਤੋਂ ਲੱਡੂ ਲੈ ਲਾ ਸਾਹਿਬ।
ਲੱਡੂ ਖਾ ਲਾ,
ਇਹ ਤਾਂ ਬਾਹਲਾ ਹੀ ਖਾਂਦਾ ਸੀ, ਹਟ ਗਿਆ।
ਤੂੰ ਜੇ ਨਜ਼ਰ ਲਾ ਦਿੰਦੀ ਆ, ਜਿਹੜੀ ਚੀਜ਼ ਕਹਿੰਦਾ ਖਾਂਦਾ, ਬਾਹਲੀ ਖਾਂਦਾ।
ਫੜ ਲਾ ਪੁੱਤ ਤਾਈ ਜੀ ਤੋਂ।
ਖਾ ਕੇ ਵੇਖ ਸਾਹਿਬ, ਬਾਹਲਾ ਮਿੱਠਾ।
ਮਿੱਠਾ ਹੈ।
ਕਿੰਨਾ ਸੋਹਣਾ ਰੰਗ ਆ ਵੇ ਲੱਡੂ ਦਾ।
ਤੋ ਹੁਣ ਵਰਗਾ ਤੇਲ ਪਾਉਣ ਗੱਡੀ 'ਚ ਦਰਬਾਰ ਸਾਹਿਬ ਤੇ ਇੱਕ ਦੋ ਕੰਮ ਹੋਰ ਕਰਨੇ, ਉਹ ਕਰਿਆ। ਕੋਈ ਸੌਦਾ ਲੈਣਾ ਸੀਗਾ ਤੇ ਇੱਕ ਅਡਾਪਟਰ ਜਿਹਾ ਲੈਣਾ ਸੀਗਾ ਇਹਦਾ। ਬਾਹਰਲੀ ਪਈ ਐ ਡਰਾਈਵਰ ਜੀ। ਧੂੰਆਂ ਤੈਨੂੰ ਕੀ ਕਹਿੰਦਾ ਸਾਹਿਬ?
ਕਰਕੇ ਲਿਆਵੋ ਬਸ, ਅੱਗ ਮੱਚੀ ਨਹੀਂ ਰੋਟੀ।
ਧੂੰਆਂ ਕੀ ਕਹਿੰਦਾ ਪੁੱਤ? ਧੂੰਆਂ ਕੁਛ ਨਹੀਂ ਕਹਿੰਦਾ ਤੈਨੂੰ। ਅੱਜ ਗੋਭੀ ਵਾਲਾ ਪਰੌਠਾ ਖਾਵਾਂਗੇ ਆਪਾਂ। ਧੂੰਆਂ ਕੁਛ ਨਹੀਂ ਕਹਿੰਦਾ ਗਾ। ਵਿੱਚ ਪਾਲਕ ਪਾਈ ਆ ਤਾਈ?
ਪਾਲਕ ਤੇ ਧਨੀਆ,
ਧਨੀਆ ਹੋਣਾ।
ਅੱਛਾ, ਧਨੀਆ।
ਪਾਲਕ ਵੀ ਪਾਈ।
ਪਰ ਆਪਾਂ ਸਿਆਲ ਚ ਆਈਂ ਪਾਉਂਦੇ ਰਹੇ ਆ।
ਚੰਗਾ ਭੈਣੇ।
ਜੋੜ ਜੋੜ ਕੇ ਲਾਉਂਦੇ ਆ।
ਸਿੰਗਲ ਹੀ ਦੋ ਜੋੜਦੇ ਸੀਗੇ।
ਸਿੰਗਲ।
ਨਹੀਂ।
ਤਾਈ ਸਿੰਗਲ ਹੀ ਪਕਾਉਂਦੀ, ਮੈਂ ਜੋੜਦੀ।
ਇਹਦੇ 'ਚ ਕੀ ਪਊਗਾ? ਕੋ ਪੈਣਾ ਤਾਂ ਹੈ ਨਹੀਂ ਤਾਈ।
ਬਹੁਤ ਪਾਈ ਆ ਤਾਈ ਨੇ ਗੋਭੀ।
ਗੋਭੀ ਬਹੁਤ ਲਾਂਭਾ ਨਾ ਆ ਜੇ ਤਾਈ ਤੈਨੂੰ ਪਰੌਠੇ ਦਾ।
ਕਿਵੇਂ?
ਸਵਾਦ ਨਹੀਂ ਬਣਿਆ ਜਾਂ ਵਿੱਚ ਹੈ ਨਹੀਂ ਕੁਛ।
ਸਵਾਦ ਤਾਂ ਮਿਰਚ ਨੇ ਬਣਾਉਣਾ ਬਾਈ।
ਫਿਰ ਹੋਰ ਪਾ ਦੇ ਅੱਧਾ ਕਿਲੋ।
ਤੁਹਾਡੀਆਂ ਦੋਵਾਂ ਜੋਗੀਆਂ ਹੀ ਲਾਉਣੇ ਆ, ਸਾਰਾ ਪਾ ਦੇ।
ਤੂੰ ਨਹੀਂ ਖਾਣਾ?
ਲੈ।
ਤਾਇਆ
ਮੁੰਡਾ ਕਿੱਧਰ ਗਿਆ? ਉਹਦੇ ਮਗਰ ਤਾਂ ਨਹੀਂ ਉੱਠ ਗਿਆ?
ਸਵੇਰ ਦਾ ਲੱਗਾ ਪਿਆ।
ਤੇ ਹੋਰ ਇਹਦਾ ਆਪ ਕਦੋਂ ਦਾ ਕਹੀ ਜਾਂਦਾ ਮੈਂ ਵੀਰੇ ਕੋਲ ਜਾਣਾ। ਮੈਂ ਲੈ ਕੇ ਚੱਲਦੇ ਹਾਂ, ਰੋਟੀ ਖਾ ਲਈਏ। ਹੁਣ ਲੜਨਾ ਨਹੀਂ ਤੁਸੀਂ, ਠੀਕ ਹੈ? ਲੜਨਾ ਨਹੀਂ। ਪ੍ਰਦੀਪ, ਥੱਲੇ ਨਹੀਂ ਖੇਡਣਾ ਪੁੱਤ,
ਥੱਲੇ ਖੇਡ ਲੈਂਦੇ ਫਿਰ ਵੀ।
ਉੱਤੇ ਬਹਿ ਕੇ ਖੇਡਣਾ। ਖੇਡ ਲੋ ਚੱਲ ਜਿਵੇਂ ਖੇਡਦੇ ਆ।
ਸ਼ਰਾਰਤਾਂ ਨਹੀਂ ਕਰਨੀ। ਹੈਂ? ਕੀ?
ਸਹਿਬ ਦੇ ਛਿੱਤਰ ਮਾਰੋ।
ਕਿਉਂ ਮਾਰੋ? ਤੇਰੇ ਨਾਲ ਪਊਗਾ।
ਸਹਿਬ ਦੇ ਕਾਹਤੇ ਮਾਰ ਗਏ?
ਕਿਉਂ ਮਾਰੋ?
ਉੱਥੇ ਜਾਂਦਾ ਸਹਿ ਭੱਜਦਾ ਕਹਿੰਦਾ ਇਹਦੇ।
ਵੀਰੇ ਨਹੀਂ, ਤੂੰ ਮੂਹਰੇ ਭੱਜਦਾ ਤਾਂ ਮਗਰ ਭੱਜਦਾ, ਉਹ ਨਿੱਕਾ ਤੇਰੇ ਤੋਂ।
ਸਹਿਬ ਕਿਵੇਂ ਕਰਦਾ?
ਤੂੰ ਸ਼ਰਾਰਤਾਂ ਸਿਖਾਉਣਾ ਉਹਨੂੰ, ਵੇਖ ਆ ਵੇ ਹੁਣ ਆਪ ਸ਼ਰਾਰਤਾਂ ਉਹ ਵੇ ਉਵੇਂ ਕਰਦਾ ਉਹ।
ਆ ਸਹਿਬ ਕਿਵੇਂ ਕਰਦਾ ਵੇਖ।
ਓਏ ਚੱਲੇ ਅਦੀਪ ਨਾ ਪੁੱਤ। ਸਤਿ ਸ਼੍ਰੀ ਅਕਾਲ ਦੋਸਤੋ, ਵਲੌਗ ਦੇ ਦੂਸਰੇ ਦਿਨ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਤੇ ਹੁਣ ਮੈਂ ਤੇ ਸਾਹਿਬ ਆਏ ਸੀਗੇ ਖੇਤ ਨੂੰ। ਕਾਫੀ ਦਿਨ ਹੀ ਹੋ ਗਏ ਸੀਗੇ ਮੈਨੂੰ ਲੱਗਦਾ, ਵਿਆਹ ਤੋਂ ਪਹਿਲਾਂ ਦੀ ਆਏ ਸੀ ਅਸੀਂ ਸ਼ਾਇਦ। ਤੇ ਹੁਣ ਅਸੀਂ ਰੋਟੀ ਖਾ ਕੇ ਤੇ ਨਹਾ ਨੂਹ ਕੇ ਚੱਲੇ ਸੀ ਇੱਧਰ ਨੂੰ। ਪਹਿਲਾਂ ਰਸਤਾ ਜਿਹਾ ਬੜਾ ਖਰਾਬ ਸੀ ਮਿੱਟੀ ਨਾਲ, ਤੇ ਹੁਣ ਮੀਂਹ ਨਾਲ ਠੀਕ ਹੋ ਗਿਆ। ਕਿਉਂ, ਕੀ ਹੋ ਗਿਆ? ਤੇ ਅੱਜ ਅਸੀਂ ਚੱਲੇ ਸੀਗੇ ਤੇ ਹੁਣ ਖੇਤ ਤਾਂ ਜਾਇਆ ਏ ਤੇ ਹੁਣ ਇਹ ਭੱਜਿਆ ਆ ਸਾਈਕਲ ਹੀ ਲੈ ਕੇ ਵਾਪਸ। ਹੁਣ ਕਿੱਧਰ ਚੱਲੇ ਆ? ਹੈਂ, ਚੱਲੀਏ ਘਰੇ? ਹੁਣ ਛੇਤੀ ਕਹਿੰਦਾ ਮੈਂ ਵਾਪਸ ਜਾਣਾ। ਚੱਲ ਫਿਰ ਹੁਣ ਤੁਰ। ਕਿਉਂ, ਕੀ ਲੈਣਾ? ਕੱਦੂ ਤੋੜਨੇ ਆ? ਕੱਦੂ ਤੂੰ ਕੀ ਕਰਨੇ ਆ ਪੁੱਤ? ਕੱਦੂ ਹੀ ਕਰਨੇ ਆ ਦੱਸ, ਕੱਦੂ ਹੀ ਕਰਨੇ ਆ? ਤੂੰ ਦੂੰਗਾ ਕੱਦੂ, ਕੀ ਕਰੇਗਾ? ਨਹੀਂ ਜਾਣਾ ਪੁੱਤ ਤੂੰ। ਅੱਗੇ ਅਸੀਂ ਦੋਸਤੋ ਜਦੋਂ ਖੇਤ ਆਉਣੇ ਹੈਗੇ ਆ, ਇੱਥੇ ਵੱਲਾਂ ਹੀ ਅਸੀਂ, ਹੁਣ ਤਾਂ ਬੱਕਰੀਆਂ ਵਾਲਿਆਂ ਨੇ ਮਛਾ ਮਛੂ ਦਿੱਤੀਆਂ। ਤੇ ਕੱਦੂ ਪਿਆ ਹੁੰਦਾ ਇੱਕ ਅੱਧਾ ਇੱਥੇ, ਤੇ ਵੇਖ ਕੇ ਕਹੂ ਮੈਂ ਲੈ ਕੇ ਜਾਣਾ। ਤੇ ਹੁਣ ਇਹਨੂੰ ਦਿਸ ਗਿਆ, ਕਹਿੰਦਾ ਲੈ ਕੇ ਜਾਣਾ ਮੈਂ ਕੱਦੂ। ਕੱਦੂ ਤੂੰ ਕੀ ਕਰਨਾ ਪੁੱਤ ਇਹ ਦੱਸ? ਉਹ ਸਾ ਕੱਦੂ ਕੀ ਕਰਨਾ ਪੁੱਤ? ਮਾਊ ਹੋਊਗਾ ਇੱਥੇ, ਮਾਊ। ਹਾਂ, ਉਹ ਪਿਆ ਇੱਕ ਕੱਦੂ। ਇਹ ਕੀ ਕਰਾਂਗੇ ਸਾਹਿਬ ਆਪਾਂ ਕੱਦੂ? ਹੈਂ ਸਾਹਿਬ, ਕੱਦੂ ਦਾ ਹੀ ਕਰਾਂਗੇ ਪੁੱਤ ਆਪਾਂ। ਖੜ ਜਾ ਫਿਰ, ਮੈਂ ਤੂੰ ਨਾ ਵਿੱਚ ਜਾ, ਮੈਂ ਤੋੜਨਾ। ਬਾਪੂ ਕਹਿੰਦਾ ਤੂੰ ਕੀ ਕਰਨਾ ਤੋੜ ਕੇ? ਕੱਦੂ ਕੀ ਕਰਨਾ ਆਪਾਂ? ਹੈਂ, ਕੱਦੂ ਕੀ ਕਰਨਾ ਦੱਸ? ਹੋਵੇ ਨਾਨਾ ਜੀ ਆਉਂਦੇ, ਉਹਨਾਂ ਨੇ ਕੱਦੂ ਕਹਿਣਾ, ਕੱਦੂ ਚੋਰੀ ਕਰੀ ਜਾਂਦਾ ਤੂੰ। ਹੈਂ ਸਾਹਿਬ, ਦਾਲ ਖਾਏਗਾ ਕੱਦੂ ਦੀ ਕਿ ਰਾਇਤਾ? ਰਾਇਤਾ ਖਾਏਗਾ? ਰਾਇਤਾ ਖਾਊਂਗਾ ਕਹਿੰਦਾ। ਇਹਦਾ ਖੇਤ ਆ ਕੇ ਦੋਸਤੋ ਬਹੁਤ ਜ਼ਿਆਦਾ ਜੀ ਲੱਗਦਾ ਹੈਗਾ, ਤੇ ਮੈਂ ਵੀ ਇਹਨੂੰ ਲੈ ਕੇ ਆਉਣਾ ਹੀ ਹੈਗਾ। ਤੁਹਾਨੂੰ ਅੱਗੇ ਪਤਾ ਮੈਂ ਵੀਡੀਓ ਪਾਉਣਾ ਹੁੰਦਾ। ਉਧਰੋਂ ਬੈਠ ਕੇ ਆਇਆ, ਹੁਣ ਇਧਰੋਂ ਭਜਾ ਕੇ ਲੈ ਕੇ ਜਾਊਗਾ ਇਹਨੂੰ।
ਸਿੱਧਾ ਚੱਲ, ਕਿੱਧਰ ਮੁੜ ਗਿਆ? ਸਿੱਧਾ ਚੱਲ। ਨਾ, ਹੁਣ ਕਿੱਧਰ ਚੱਲੇ ਆ? ਉੱਥੇ ਜਾਣਾ, ਚੱਲ ਆਪਾਂ ਉਹ ਵੀਰੇ ਕੋਲ ਚੱਲਾਂਗੇ ਫਿਰ ਆਪਾਂ। ਵੀਰਾ ਘਰੇ ਆ ਗਿਆ ਆਪਣੇ, ਚੱਲ ਚੱਲੀਏ। ਚਲੋ ਬਈ, ਚੱਲ ਚੱਲ। ਟੈਟਰ, ਹਾਂ ਟੈਟਰ ਹੋ ਜਾਂਦਾ। ਹਾਂ, ਡਰ ਡਰ, ਚੱਲ ਫਿਰ, ਚੱਲ ਪੁੱਤ, ਚੱਲ।